Gippy Grewal Punjabi music ਅਤੇ ਫਿਲਮ ਇੰਡਸਟਰੀ ਦਾ ਸੁਪਰਸਟਾਰ ਹੈ। ਗਿੱਪੀ ਨੇ ਆਪਣੀ ਗਾਇਕੀ ਦੇ ਸਫ਼ਰ ਦੀ ਸ਼ੁਰੂਆਤ ਸਾਲ 2002 ਵਿੱਚ ਕੀਤੀ ਸੀ। ਸਖਤ ਮਿਹਨਤ, ਤਜਰਬੇਕਾਰ ਟੀਮ ਅਤੇ ਆਪਣੇ ਹੁਨਰ ਸਦਕਾ ਅੱਜ ਉਹ ਪੰਜਾਬੀ ਇੰਡਸਟਰੀ ਦਾ ਨਾਮੀ ਸਿਤਾਰਾ ਹੈ। ਲੁਧਿਆਣਾ ਦੇ ਪਿੰਡ ਕੂਮਕਲਾ ਦੇ ਜੰਮਪਲ ਗਿੱਪੀ ਨੂੰ ਸਟਾਰ ਬਣਾਉਣ ਵਿੱਚ ਲੁਧਿਆਣਾ ਨਾਲ ਸੰਬੰਧਿਤ ਕੁਝ ਗੀਤਕਾਰਾਂ ਦਾ ਵੱਡਾ ਹੱਥ ਹੈ। ਦਿਲਚਸਪ ਗੱਲ ਇਹ ਹੈ ਕਿ ਸਾਰੇ ਗੀਤਕਾਰ 30-40 ਕਿਲੋਮੀਟਰ ਵਿੱਚ ਪੈਂਦੇ ਪਿੰਡਾਂ ਨਾਲ ਹੀ ਸੰਬੰਧਿਤ ਹਨ। ਗਿੱਪੀ ਨੇ ਆਪਣੇ ਸ਼ੁਰੂਆਤੀ ਦੌਰ ਵਿੱਚ ਗੀਤਕਾਰ ਜਗਦੇਵ ਮਾਨ ਦੇ ਗੀਤ ਗਾਏ। ਜਗਦੇਵ ਮਾਨ ਦੇ ਗੀਤਾਂ ਨੇ ਹੀ ਉਸ ਨੂੰ ਪਛਾਣ ਦਿਵਾਈ। ਜਗਦੇਵ ਮਾਨ ਜਗਰਾਉਂ ਦੇ ਪਿੰਡ ਸ਼ੇਖ ਦੌਲਤ ਦੇ ਰਹਿਣ ਵਾਲੇ ਹਨ। ਉਸ ਤੋਂ ਬਾਅਦ ਗਿੱਪੀ ਦੇ ਲਗਾਤਾਰ ਹਿੱਟ ਗੀਤ ਵੀਤ ਬਲਜੀਤ ਵੱਲੋਂ ਲਿਖੇ ਗਏ ਸਨ। ਵੀਤ ਬਲਜੀਤ ਦਾ ਪਿੰਡ ਹੈ ਕੌਂਕੇ ਕਲਾਂ, ਜਿਹੜਾ ਕਿ ਸ਼ੇਖ ਦੌਲਤ ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ। ਫਿਰ ਗਿੱਪੀ ਨੇ ਹੈਪੀ ਰਾਏਕੋਟੀ ਦੇ ਲਿਖੇ ਗੀਤਾਂ ਨੂੰ ਵੀ ਆਪਣੀ ਆਵਾਜ਼ ਦਿੱਤੀ। ਹੈਪੀ ਰਾਏਕੋਟੀ ਦਾ ਪਿੰਡ ਰਾਏਕੋਟ ਕੌਂਕੇ ਕਲਾਂ ਤੋਂ 20 ਕਿਲੋਮੀਟਰ ਹੈ। ਇਸ ਤਰ੍ਹਾਂ ਗਿੱਪੀ ਦੇ ਹਿੱਟ ਗੀਤਾਂ ਨੂੰ ਲੁਧਿਆਣਾ ਜ਼ਿਲ੍ਹੇ ਦੇ 40 ਕਿਲੋਮੀਟਰ ਦੀ ਧਰਤੀ ਤੇ ਵਸਦੇ ਗੀਤਕਾਰਾਂ ਨੇ ਲਿਖਿਆ ਹੈ। ਅੱਜ ਬੇਸ਼ੱਕ ਗਿੱਪੀ ਜਾਨੀ ਤੋਂ ਲੈ ਕੇ ਹਰ ਨਾਮੀ ਗੀਤਕਾਰਾਂ ਦੇ ਗੀਤਾਂ ਨੂੰ ਗਾ ਰਿਹਾ ਹੈ, ਪਰ ਉਸ ਦੀ ਪਹਿਚਾਣ ਉਸ ਦੇ ਆਪਣੇ ਇਲਾਕੇ ਦੇ ਇਹਨਾਂ ਗੀਤਕਾਰਾਂ ਕਰਕੇ ਹੀ ਬਣੀ ਹੈ। ਇਹਨਾਂ ਵਿੱਚੋਂ ਗੀਤਕਾਰ ਹੈਪੀ ਰਾਏਕੋਟੀ ਦੇ ਲਿਖੇ ਗੀਤ ਅੱਜ ਵੀ ਗਿੱਪੀ ਗਾ ਰਿਹਾ ਹੈ। ਗਿੱਪੀ ਦੀਆਂ ਕਈ ਫਿਲਮਾਂ ਲਈ ਵੀ ਗੀਤ ਲਿਖ ਚੁੱਕੇ ਹੈਪੀ ਦੇ ਗੀਤ ਅਰਦਾਸ ਨੂੰ ਗਿੱਪੀ ਦੀ ਫਿਲਮ ਅਰਦਾਸ ਦਾ ਅਹਿਮ ਧੁਰਾ ਮੰਨਿਆ ਜਾਂਦਾ ਹੈ। ਇਸ ਗੀਤ ਨੂੰ ਆਵਾਜ਼ ਵੀ ਹੈਪੀ ਰਾਏਕੋਟੀ ਨੇ ਹੀ ਦਿੱਤੀ ਸੀ। ਗੀਤਕਾਰ ਜਗਦੇਵ ਮਾਨ ਮੁਤਾਬਕ ਗਿੱਪੀ ਨੂੰ ਹਿੱਟ ਗੀਤਾਂ ਦੀ ਪਹਿਚਾਣ ਹੁੰਦੀ ਸੀ। ਉਹ ਕਈ ਵਾਰ ਕਿਸੇ ਹੋਰ ਲਈ ਲਿਖੇ ਗੀਤ ਨੂੰ ਵੀ ਧੱਕੇ ਨਾਲ ਲੈ ਜਾਂਦਾ ਸੀ। ਗਿੱਪੀ ਗੀਤਾਂ ਦੇ ਪਾਰਖੂ ਦੇ ਨਾਲ-ਨਾਲ ਅੱਜ ਚੋਟੀ ਦਾ ਸੁਪਰਸਟਾਰ ਹੋਣ ਦੇ ਨਾਲ-ਨਾਲ ਸਫਲ ਬਿਜ਼ਨਸਮੈਨ ਵੀ ਬਣ ਚੁੱਕਾ ਹੈ।